ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਦੇ ਵਿੱਚ। ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਔਰ ਦੇਖਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦਾ ਪਹਿਲਾ ਪ੍ਰਸ਼ਨ ਆਪਣੇ ਕੋਲੇ ਕੀ ਰਹਿਣ ਵਾਲਾ ਹੈ। ਤਾਂ ਦੇਖੋ, ਪ੍ਰਸ਼ਨ ਨੰਬਰ 201, ਲੋਕ ਕਿੱਤਿਆਂ ਨੂੰ ਸਿਖਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਲੋਕ ਕਿੱਤਿਆਂ ਨੂੰ ਸਿਖਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਉਸਤਾਦ ਕਿਹਾ ਜਾਂਦਾ ਹੈ, ਲੋਕ ਕਿੱਤੇ ਜਿਹੜਾ ਸਿਖਾਉਂਦਾ ਹੈ। ਅਗਲਾ ਪ੍ਰਸ਼ਨ ਹੈ, ਉਸਤਾਦ ਕੋਲੋਂ ਲੋਕ ਕਿੱਤਾ ਸਿੱਖਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਸ ਨੂੰ ਸ਼ਾਗਿਰਦ ਕਿਹਾ ਜਾਂਦਾ ਹੈ। ਉਸਤਾਦ ਸਿਖਾਉਂਦਾ ਹੈ, ਸ਼ਾਗਿਰਦ ਸਿੱਖਦਾ ਹੈ। ਠੀਕ ਹੈ ਜੀ। ਨੈਕਸਟ ਹੈ ਆਪਣੇ ਕੋਲੇ, ਲੋਕ ਕਿੱਤੇ ਕਿਵੇਂ ਸਿੱਖੇ ਜਾਂਦੇ ਹਨ? ਲੋਕ ਕਿੱਤੇ ਕਿਵੇਂ ਸਿੱਖੇ ਜਾਂਦੇ ਹਨ? ਤਾਂ ਇਹ ਸਿੱਖੇ ਜਾਂਦੇ ਹਨ ਉਸਤਾਦੀ ਸ਼ਾਗਿਰਦੀ ਦੀ ਪਰੰਪਰਾ ਦੇ ਨਾਲ। ਉਸਤਾਦੀ ਸ਼ਾਗਿਰਦੀ ਦੀ ਪਰੰਪਰਾ ਦੇ ਨਾਲ ਲੋਕ ਕਿੱਤੇ ਜਿਹੜੇ ਹੈਗੇ ਨੇ ਉਹ ਸਿੱਖੇ ਜਾਂਦੇ ਹਨ। ਕਿਹੜੀਆਂ ਖੇਡਾਂ ਨੂੰ ਲੋਕ ਖੇਡਾਂ ਕਿਹਾ ਜਾਂਦਾ ਹੈ? ਕਿਹੜੀਆਂ ਖੇਡਾਂ ਨੂੰ ਲੋਕ ਖੇਡਾਂ ਕਿਹਾ ਜਾਂਦਾ ਹੈ? ਉਹ ਖੇਡਾਂ ਜਿਹੜੀਆਂ ਲੋਕ ਸਮੂਹ ਦੀ ਮਾਨਤਾ ਨਾਲ ਪਰੰਪਰਾਗਤ ਰੂਪ ਵਿੱਚ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਹਨ ਅਤੇ ਲੋਕ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੁੰਦੀਆਂ ਹਨ, ਉਹਨਾਂ ਨੂੰ ਲੋਕ ਖੇਡਾਂ ਕਿਹਾ ਜਾਂਦਾ ਹੈ। ਠੀਕ ਹੈ ਜੀ। ਅਗਲਾ ਦੇਖੋ, ਲੋਕ ਖੇਡਾਂ ਵਿੱਚ ਖਿਡਾਰੀਆਂ ਦੀ ਗਿਣਤੀ ਕਿੰਨੀ ਹੁੰਦੀ ਹੈ? ਲੋਕ ਖੇਡਾਂ ਦੇ ਵਿੱਚ ਖਿਡਾਰੀਆਂ ਦੀ ਗਿਣਤੀ ਜਿਹੜੀ ਹੈ ਉਹ ਨਿਸ਼ਚਿਤ ਨਹੀਂ ਹੁੰਦੀ, ਇਹ ਬਦਲਦੀ ਰਹਿੰਦੀ ਹੈ। ਦੋ ਬੰਦੇ ਵੀ ਖੇਡ ਸਕਦੇ ਨੇ ਇਸ ਨੂੰ, ਦੋ ਤੋਂ ਜ਼ਿਆਦਾ ਬੰਦੇ ਵੀ ਖੇਡ ਸਕਦੇ ਨੇ ਇਸ ਨੂੰ। ਠੀਕ ਹੈ ਜੀ। ਤਾਂ ਇਸ ਦੇ ਵਿੱਚ ਕੋਈ ਵੀ ਸੰਖਿਆ ਨਿਰਧਾਰਤ ਨਹੀਂ ਹੁੰਦੀ। ਲੋਕ ਖੇਡਾਂ ਦੀ ਉਪਯੋਗਤਾ ਕੀ ਹੈ? ਲੋਕ ਖੇਡਾਂ ਜਿਹੜੀਆਂ ਹਨ, ਇਹਨਾਂ ਦਾ ਜਿਹੜਾ ਮੁੱਖ ਉਪਯੋਗਤਾ ਹੈ ਇਹ ਕਿ ਮਨੋਰੰਜਨ ਦਾ ਸਾਧਨ ਤਾਂ ਹੁੰਦੀਆਂ ਹੀ ਹਨ, ਨਾਲ ਦੀ ਨਾਲ ਇਹ ਸਰੀਰਕ ਅਤੇ ਮਾਨਸਿਕ ਵਿਕਾਸ ਦੇ ਨਾਲ ਭਾਈਚਾਰਕ ਸਾਂਝ ਵੀ ਵਧਾਉਂਦੀਆਂ ਨੇ। ਠੀਕ ਹੈ ਜੀ। ਅੱਗੇ ਦੇਖੋ, ਲੋਕ ਖੇਡਾਂ ਵਿੱਚ ਮੀਟੀ ਦਾ ਕੀ ਭਾਵ ਹੈ? ਠੀਕ ਹੈ ਜੀ। ਮੀਟੀ ਦਾ ਕੀ ਭਾਵ ਹੈ? ਤਾਂ ਇਸ ਦਾ ਭਾਵ ਹੁੰਦਾ ਹੈ ਵਾਰੀ ਦੇਣਾ, ਦਾਈ ਦੇਣਾ ਜਾਂ ਮਿੱਤ ਦੇਣੀ। ਠੀਕ ਹੈ, ਇਸ ਨੂੰ ਮੀਟੀ ਕਿਹਾ ਜਾਂਦਾ ਹੈ। ਲੋਕ ਖੇਡਾਂ ਵਿੱਚ ਪੁੱਗਣਾ ਕੀ ਹੈ? ਨਿਸ਼ਚਿਤ ਵਾਰੀ ਕਰਨ ਲਈ ਪਹਿਲਾਂ ਜਿਹੜਾ ਵਰਤਾਰਾ ਕੀਤਾ ਜਾਂਦਾ ਹੈ ਉਸ ਨੂੰ ਪੁੱਗਣਾ ਕਿਹਾ ਜਾਂਦਾ ਹੈ। ਠੀਕ ਹੈ ਜੀ, ਕਿ ਕਿਹੜਾ ਵਿਅਕਤੀ ਪਹਿਲਾਂ ਖੇਡੇਗਾ, ਉਸ ਤੋਂ ਬਾਅਦ ਕਿਹੜਾ ਖੇਡੇਗਾ, ਉਸ ਤੋਂ ਬਾਅਦ ਕਿਹੜਾ। ਇਸ ਪ੍ਰਕਿਰਿਆ ਦਾ ਨਿਸ਼ਚੈ ਕਰਨ ਦੇ ਲਈ ਜਿਹੜੀ ਪ੍ਰਕਿਰਿਆ ਕੀਤੀ ਜਾਂਦੀ ਹੈ, ਜਿਹੜਾ ਵਰਤਾਰਾ ਕੀਤਾ ਜਾਂਦਾ ਹੈ, ਉਸ ਨੂੰ ਪੁੱਗਣਾ ਕਿਹਾ ਜਾਂਦਾ ਹੈ। ਜਿਵੇਂ ਕਿਸੇ ਉਚਾਰਨ ਕੀਤੇ ਜਾਣ ਵਾਲੇ ਗੀਤ ਦੇ ਨਾਲ ਇੱਕ ਇੱਕ ਖਿਡਾਰੀ 'ਤੇ ਉਂਗਲੀ ਰੱਖਣੀ ਅਤੇ ਜਿਸ 'ਤੇ ਗੀਤ ਖਤਮ ਹੋ ਜੇ ਅਤੇ ਅਖੀਰ ਵਿੱਚ ਜਿਸ 'ਤੇ ਉਂਗਲੀ ਆਵੇ ਉਸ ਦੀ ਵਾਰੀ ਆ ਜਾਂਦੀ ਹੈ। ਇਸ ਤਰੀਕੇ ਨਾਲ ਹੀ ਪੁੱਗਣਾ ਕਿਹਾ ਜਾਂਦਾ ਹੈ। ਠੀਕ ਹੈ ਜੀ। ਅੱਗੇ ਦੇਖੋ, ਲੋਕ ਖੇਡਾਂ ਕਿਸ ਸਮੇਂ ਖੇਡੀਆਂ ਜਾ ਸਕਦੀਆਂ ਹਨ? ਤਾਂ ਇਹਨਾਂ ਦਾ ਕੋਈ ਸਮਾਂ ਨਿਰਧਾਰਤ ਨਹੀਂ ਹੁੰਦਾ। ਨਾ ਤਾਂ ਇਹਦੇ ਵਿੱਚ ਖਿਡਾਰੀਆਂ ਦੀ ਗਿਣਤੀ ਨਿਰਧਾਰਤ ਹੈ, ਨਾ ਸਮਾਂ ਨਿਰਧਾਰਤ ਹੈ, ਨਾ ਹੀ ਖੇਡਣ ਦਾ ਸਥਾਨ ਜਿਹੜਾ ਹੈ ਉਹ ਨਿਰਧਾਰਤ ਹੈ।
ਲੋਕ ਖੇਡਾਂ ਦਾ ਖੇਡਣ ਸਥਾਨ ਕਿਹੜਾ ਹੁੰਦਾ ਹੈ? ਤਾਂ ਜਿੱਦਾਂ ਆਪਾਂ ਨੇ ਉੱਪਰ ਦੱਸਿਆ ਕਿ ਇਹਦਾ ਜਿਹੜਾ ਸਥਾਨ ਹੈ, ਉਹ ਨਿਰਧਾਰਤ ਨਹੀਂ ਹੁੰਦਾ। ਇਹ ਖੁੱਲ੍ਹੇ ਵਿਹੜੇ ਦੇ ਵਿੱਚ, ਗਲੀ ਮੁਹੱਲੇ, ਖੇਤ, ਮਕਾਨ ਦੀ ਛੱਤ, ਘਰ ਦੇ ਵਿੱਚ, ਕਿਸੇ ਵੀ ਜਗ੍ਹਾ ਦੇ ਉੱਤੇ ਖੇਡਿਆ ਜਾ ਸਕਦਾ ਹੈ। ਬੱਚਿਆਂ ਦੀਆਂ ਲੋਕ ਖੇਡਾਂ ਕਿਹੜੀਆਂ ਹਨ? ਬੱਚਿਆਂ ਦੀਆਂ ਲੋਕ ਖੇਡਾਂ ਹਨ ਕੋਟਲਾ ਛਪਾਕੀ, ਲੁਕਣ ਮੀਚੀ, ਬੁੱਢੀ ਮਾਈ, ਭੰਡਾ ਭੰਡਾਰੀਆ, ਉੱਠਕ ਬੈਠਕ, ਬਾਂਦਰ ਕਿੱਲਾ, ਗੁੱਲੀ ਡੰਡਾ, ਪਿੱਠੂ ਗਰਮ, ਅੱਡੀ ਛੜੱਪਾ, ਸਟਾਪੂ, ਸ਼ੱਕਰ ਭੁੱਜੀ ਅਤੇ ਐਸੀਆਂ ਹੀ ਹੋਰ ਖੇਡਾਂ ਜਿਹੜੀਆਂ ਹਨ, ਉਹ ਬੱਚਿਆਂ ਦੀਆਂ ਖੇਡਾਂ ਹਨ। ਬੱਚੇ ਆਮ ਤੌਰ 'ਤੇ ਕਿਸ ਤਰ੍ਹਾਂ ਦੀਆਂ ਖੇਡਾਂ ਖੇਡਦੇ ਹਨ? ਬੱਚੇ ਆਮ ਤੌਰ 'ਤੇ ਇੱਕ ਦੂਜੇ ਨੂੰ ਹੱਥ ਲਾ ਕੇ ਭੱਜਣ ਨੂੰ, ਛੋਹਣ ਛੋਹਣ ਵਾਲੀਆਂ ਖੇਡਾਂ ਹੁੰਦੀਆਂ ਜਿਹੜੀਆਂ, ਉਹ ਖੇਡ ਕੇ ਜ਼ਿਆਦਾ ਖੁਸ਼ ਹੁੰਦੇ ਹਨ। ਬੱਚਿਆਂ ਦੀਆਂ ਛੂਹਣ ਵਾਲੀਆਂ ਖੇਡਾਂ ਕਿਹੜੀਆਂ ਕਿਹੜੀਆਂ ਹਨ? ਤਾਂ ਇਹਨਾਂ ਦੇ ਵਿੱਚ ਕੋਟਲਾ ਛਪਾਕੀ ਆ ਗਈ, ਲੁਕਣ ਮੀਚੀ ਆ ਗਈ, ਬੁੱਢੀ ਮਾਈ ਆ ਗਈ, ਭੰਡਾ ਭੰਡਾਰੀਆ, ਉੱਠਕ ਬੈਠਕ, ਬਾਂਦਰ ਕਿੱਲਾ, ਗੁੱਲੀ ਡੰਡਾ, ਪਿੱਠੂ, ਅੱਡੀ ਛੜੱਪਾ, ਸਟਾਪੂ, ਸ਼ੱਕਰ ਭੁਰਜੀ, ਬਾਂਟੇ, ਗੀਟੇ, ਟਾਹਣੀਆਂ, ਇਹ ਜਿਹੜੀਆਂ ਹਨ, ਇਹ ਬੱਚਿਆਂ ਦੀਆਂ ਛੂਹਣ ਵਾਲੀਆਂ ਖੇਡਾਂ ਹਨ। ਲੋਕ ਖੇਡਾਂ ਵਿੱਚ ਟੋਲੀਆਂ ਦੀ ਚੋਣ ਲਈ ਬਣਾਏ ਜਾਣ ਵਾਲੇ ਨਿਯਮ ਨੂੰ ਕੀ ਕਹਿੰਦੇ ਹਨ? ਲੋਕ ਖੇਡਾਂ ਦੇ ਵਿੱਚ ਟੋਲੀਆਂ ਦੀ ਚੋਣ ਲਈ ਬਣਾਏ ਜਾਣ ਵਾਲੇ ਨਿਯਮ ਨੂੰ ਕੀ ਕਹਿੰਦੇ ਹਨ? ਆੜੀ ਮੜਕਣਾ। ਠੀਕ ਹੈ ਜੀ, ਆੜੀ ਮੜਕਣਾ ਕਿਹਾ ਜਾਂਦਾ ਹੈ ਜਦੋਂ ਆਪਾਂ ਬੰਦੇ ਚੁਣਦੇ ਹਾਂ ਕਿ ਏ ਟੀਮ ਦੇ ਵਿੱਚ ਇਹ ਪਰਸਨ ਜਾਏਗਾ, ਬੀ ਟੀਮ ਦੇ ਵਿੱਚ ਇਹ ਪਰਸਨ ਜਾਏਗਾ, ਤਾਂ ਉਸ ਨੂੰ ਆੜੀ ਮੜਕਣਾ ਕਿਹਾ ਜਾਂਦਾ ਹੈ। ਆੜੀ ਮੜਕਣ ਲਈ ਜਾਂ ਵਾਰੀ ਮਿੱਥਣ ਲਈ ਜਾਂ ਪੁੱਗਣ ਲਈ ਲੋਕ ਖੇਡਾਂ ਵਿੱਚ ਆਮ ਤੌਰ 'ਤੇ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਇਸ ਦੇ ਵਿੱਚ ਆਮ ਤੌਰ ਦੇ ਉੱਤੇ ਇੱਕ ਗੀਤ ਦੀ ਵਰਤੋਂ ਕੀਤੀ ਜਾਂਦੀ ਹੈ, ਜਿਹਦਾ ਹੁੰਦਾ ਅੱਕੜ ਦੁੱਕੜ ਬੰਬਾ ਬੋ, 80 90 ਪੂਰੇ 100। ਜਿਹਦੇ 'ਤੇ 100 ਆ ਗਿਆ, ਉਹ ਚੁਣ ਲਿਆ ਜਾਂਦਾ ਸੀ ਜਾਂ ਫਿਰ ਉਸ ਦੀ ਵਾਰੀ ਆ ਜਾਂਦੀ ਸੀ। ਪੁਰਾਤਨ ਸਮੇਂ ਵਿੱਚ ਲੋਕ ਖੇਡਾਂ ਮੁੱਖ ਰੂਪ ਵਿੱਚ ਲੋਕਾਂ ਦੀ ਕਿਸ ਲੋੜ ਦਾ ਸਾਧਨ ਰਹੀਆਂ ਹਨ? ਤਾਂ ਇਹ ਰਹੀਆਂ ਹਨ, ਲੋਕ ਖੇਡਾਂ ਮਨੋਰੰਜਨ ਦਾ ਸਾਧਨ ਨੇ। ਠੀਕ ਹੈ ਜੀ, ਲੋਕ ਖੇਡਾਂ ਜਿਹੜੀਆਂ ਹਨ, ਉਹ ਮਨੋਰੰਜਨ ਦਾ ਸਾਧਨ ਰਹੀਆਂ ਹਨ। ਪੰਜਾਬੀ ਨੌਜਵਾਨਾਂ ਦੁਆਰਾ ਲੋਕ ਖੇਡਾਂ ਕਿਹੜੀਆਂ ਹਨ? ਪੰਜਾਬੀ ਨੌਜਵਾਨਾਂ ਦੀਆਂ ਲੋਕ ਖੇਡਾਂ ਕਿਹੜੀਆਂ ਹਨ? ਤਾਂ ਨੌਜਵਾਨਾਂ ਦੀਆਂ ਲੋਕ ਖੇਡਾਂ ਸੀ ਜਿਹੜੀ ਉਹ ਕਬੱਡੀ, ਸੋਚੀ, ਪੱਕੀ ਭਲਵਾਨੀ, ਮੁਗਦਰ ਚੱਕਣੇ, ਕੁਸ਼ਤੀਆਂ, ਖਿੱਦੋ ਖੁੰਡੀ। ਖਿੱਦੋ ਖੁੰਡੀ ਜਿਹੜਾ ਹੈ, ਉਹ ਹਾਕੀ ਦਾ ਇੱਕ ਖੇਡ ਹੈ। ਪਹਿਲਾਂ ਇਹਨੂੰ ਖਿੱਦੋ ਖੁੰਡੀ ਕਹਿੰਦੇ ਸੀ ਪਿੰਡਾਂ ਦੇ ਵਿੱਚ ਅਤੇ ਹੁਣ ਇਸ ਨੂੰ ਮਾਡਰਨ ਤੌਰ ਦੇ ਉੱਤੇ ਹਾਕੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਔਰ ਲੂਣ ਤੇਲ ਲੱਲੇ, ਇਹ ਖੇਡਾਂ ਸੀ। ਠੀਕ ਹੈ ਜੀ, ਅੱਗੇ ਦੇਖੋ, ਖਿੱਦੋ ਖੁੰਡੀ ਦਾ ਆਧੁਨਿਕ ਰੂਪ ਕਿਹੜਾ ਹੈ? ਤਾਂ ਇਹ ਹੈ ਹਾਕੀ।
ਲੂਣ ਤੇ ਲੱਲੇ ਦਾ ਆਧੁਨਿਕ ਖੇਡ ਰੂਪ ਕਿਹੜਾ ਹੈ? ਤਾਂ ਇਹ ਹੈ ਕ੍ਰਿਕਟ। ਅੱਗੇ ਦੇਖੋ, ਕੁੜੀਆਂ ਦੀਆਂ ਹਰਮਨ ਪਿਆਰੀਆਂ ਲੋਕ ਖੇਡਾਂ ਕਿਹੜੀਆਂ ਹਨ? ਕੁੜੀਆਂ ਦੀਆਂ ਹਰਮਨ ਪਿਆਰੀ ਲੋਕ ਖੇਡ ਕਿਹੜੀ ਹੈ? ਤਾਂ ਇਹ ਹੈ ਅੱਡੀ ਛੜੱਪਾ। ਠੀਕ ਹੈ ਜੀ, ਪੀਚੋ ਟਾਈਪ ਇਹ ਆ ਗਿਆ। ਅੱਗੇ ਦੇਖੋ ਜੀ, ਭੱਜ ਕੇ ਜੁੱਤੀ ਮਾਰਨ ਨਾਲ ਸੰਬੰਧਿਤ ਲੋਕ ਖੇਡ ਕਿਹੜੀ ਹੈ? ਭੱਜ ਕੇ ਜੁੱਤੀਆਂ ਮਾਰਨ ਨਾਲ ਸੰਬੰਧਿਤ ਲੋਕ ਖੇਡ ਕਿਹੜੀ ਹੈ? ਤਾਂ ਇਹ ਹੈ ਬਾਂਦਰ ਕਿੱਲਾ। ਠੀਕ ਹੈ ਜੀ, ਬਾਂਦਰ ਕਿੱਲਾ ਖੇਡ ਹੈ ਜਿਸ ਦੇ ਵਿੱਚ ਜੁੱਤੀਆਂ ਮਾਰੀਆਂ ਜਾਂਦੀਆਂ ਨੇ ਭੱਜ ਕੇ ਇੱਕ ਦੂਜੇ ਦੇ, ਪਰ ਇਸ ਨੂੰ ਫਿਰ ਵੀ ਆਪਸੀ ਭਾਈਚਾਰੇ ਦੇ ਨਾਲ ਹੀ ਖੇਡਿਆ ਜਾਂਦਾ ਹੈ। ਠੀਕ ਹੈ ਜੀ, ਕੋਈ ਗੁੱਸਾ ਗਿਲਾ ਨਹੀਂ ਕਰਦਾ। ਸਰੀਰਕ ਕਾਰਜ ਵਾਲੀਆਂ ਲੋਕ ਖੇਡਾਂ ਕਿਹੜੀਆਂ ਹਨ? ਸਰੀਰਕ ਕਾਰਜ ਵਾਲੀਆਂ ਲੋਕ ਖੇਡਾਂ ਕਿਹੜੀਆਂ ਹਨ? ਤਾਂ ਇਹ ਹੈ ਬਾਂਦਰ ਕਿੱਲਾ, ਕਬੱਡੀ, ਅੱਡੀ ਛੜੱਪਾ, ਸੌਂਚੀ, ਪੱਕੀ ਭਲਵਾਨੀ, ਮੁਗਦਰ ਚੱਕਣੇ ਆਦਿ। ਇਹਦੇ ਵਿੱਚ ਜਿਹੜੀ ਸਰੀਰਕ ਜਿਹੜੀਆਂ ਹੈਗੀਆਂ ਉਹ ਹਰਕਤਾਂ ਆਉਂਦੀਆਂ ਹਨ, ਇਸ ਕਰਕੇ ਇਹ ਸਰੀਰਕ ਕਾਰਜ ਨਾਲ ਸੰਬੰਧਿਤ ਖੇਡਾਂ ਹਨ। ਮਾਨਸਿਕ ਕਾਰਜ ਵਾਲੀਆਂ ਕਿਹੜੀਆਂ ਖੇਡਾਂ ਹਨ? ਇਸ ਦੇ ਵਿੱਚ ਸ਼ਤਰੰਜ ਆ ਗਈ, 12 ਟਹਿਣੀ, 12 ਢੀਟੀ ਕਿਹਾ ਜਾਂਦਾ ਜਿਹਨੂੰ, ਤਾਸ਼, ਚੌਪੜ। ਇਸ ਦੇ ਵਿੱਚ ਦਿਮਾਗੀ ਮਾਨਸਿਕਤਾ ਦਾ ਪ੍ਰਯੋਗ ਹੁੰਦਾ ਹੈ। ਠੀਕ ਹੈ ਜੀ, ਦਿਮਾਗ ਤੇਜ਼ ਕਰਨ ਵਾਲੀਆਂ ਖੇਡਾਂ ਹਨ ਇਹ। ਵਿਗਿਆਨਕ ਤਰੱਕੀ ਦਾ ਲੋਕ ਖੇਡਾਂ 'ਤੇ ਕੀ ਪ੍ਰਭਾਵ ਹੋਇਆ? ਵਿਗਿਆਨਕ ਤਰੱਕੀ ਦਾ ਜਿਹੜਾ ਲੋਕ ਖੇਡਾਂ ਦੇ ਉੱਤੇ ਮਾੜਾ ਪ੍ਰਭਾਵ ਪਿਆ, ਇਸ ਦੇ ਨਾਲ ਲੋਕ ਖੇਡਾਂ ਨੂੰ ਖੇਡਣ ਦਾ ਜਿਹੜਾ ਰੁਝਾਨ ਸੀ ਉਹ ਬਹੁਤ ਘਟਿਆ ਹੈ। ਠੀਕ ਹੈ। ਗੁੱਲੀ ਡੰਡਾ ਵਿੱਚ ਘੱਟੋ ਘੱਟ ਕਿੰਨੇ ਖਿਡਾਰੀ ਹੁੰਦੇ ਹਨ? ਗੁੱਲੀ ਡੰਡਾ ਖੇਡ ਦੇ ਵਿੱਚ ਖੇਡਣ ਦੇ ਲਈ ਘੱਟੋ ਘੱਟ ਕਿੰਨੇ ਖਿਡਾਰੀ ਚਾਹੀਦੇ ਹਨ? ਤਾਂ ਇਸ ਦੇ ਲਈ 2 ਖਿਡਾਰੀ ਚਾਹੀਦੇ ਹਨ ਘੱਟ ਤੋਂ ਘੱਟ। ਠੀਕ ਹੈ ਜੀ। ਅੱਗੇ ਦੇਖੋ, ਕਿਹੜੀ ਲੋਕ ਖੇਡ ਹਾਕੀ ਦਾ ਆਰੰਭਕ ਰੂਪ ਸੀ? ਕਿਹੜੀ ਲੋਕ ਖੇਡ ਹਾਕੀ ਦਾ ਆਰੰਭਕ ਰੂਪ ਸੀ? ਇਹ ਸੀ ਖਿੱਦੋ ਖੁੰਡੀ, ਜਿੱਦਾਂ ਕਿ ਉੱਪਰ ਆਪਾਂ ਦੱਸ ਕੇ ਹਟੇ ਹਾਂ। ਅੱਗੇ ਦੇਖੋ, ਲੁਕਣ ਮੀਚੀ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਇਸ ਨੂੰ ਦਾਈਆ ਦੁਹੱਕੜੇ ਕਿਹਾ ਜਾਂਦਾ ਹੈ। ਕੋਟਲਾ ਛਪਾਕੀ ਖੇਡ ਦਾ ਮੁੱਖ ਗੀਤ ਕਿਹੜਾ ਹੈ? ਇਸ ਦੇ ਵਿੱਚ ਕੋਟਲਾ ਛਪਾਕੀ ਜੁੰਮੇ ਰਾਤ ਆਈ ਹੈ, ਜਿਹੜਾ ਅੱਗੇ ਪਿੱਛੇ ਦੇਖੀ ਉਹਦੀ ਸ਼ਾਮਤ ਆਈ ਹੈ, ਆਈ ਆ ਬਈ ਆਈ ਆ। ਤਾਂ ਇਹ ਜਿਹੜਾ ਹੈ ਕੋਟਲਾ ਛਪਾਕੀ ਦਾ ਮੁੱਖ ਗੀਤ ਹੈ। ਮੁੰਡਿਆਂ ਦੀ ਦਿਲਚਸਪ ਖੇਡ ਕਿਹੜੀ ਹੈ? ਤਾਂ ਇਹ ਹੈ ਗੁੱਲੀ ਡੰਡਾ। ਪੀਚੋ ਲੋਕ ਖੇਡ ਮੁੰਡਿਆਂ ਜਾਂ ਕੁੜੀਆਂ ਵਿੱਚੋਂ ਕਿਸ ਦੀ ਲੋਕ ਖੇਡ ਹੈ? ਤਾਂ ਇਹ ਜਿਹੜੀ ਖੇਡ ਹੈ ਇਹ ਕੁੜੀਆਂ ਦੁਆਰਾ ਹੀ ਖੇਡੀ ਜਾਂਦੀ ਹੈ ਜ਼ਿਆਦਾਤਰ ਪੀਚੋ। ਪੀਚੋ ਲੋਕ ਖੇਡ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਇਸ ਨੂੰ ਸਟਾਪੂ ਕਿਹਾ ਜਾਂਦਾ ਹੈ, ਅੱਡੀ ਟੱਪਾ ਕਿਹਾ ਜਾਂਦਾ ਹੈ, ਪੀਚੋ ਬੱਕਰੀ ਕਿਹਾ ਜਾਂਦਾ ਹੈ, ਪੀਚੋ ਬਾਂਸਰੀ, ਸਮੁੰਦਰ ਪਟੜਾ ਕਿਹਾ ਜਾਂਦਾ ਹੈ।
ਅੱਕੜ ਬੱਕੜ ਬੰਬੇ ਬੋ 80 90 ਪੂਰੇ 100 ਦੀ ਕਾਵਿ ਤੁਕ ਲੋਕ ਖੇਡਾਂ ਵਿੱਚ ਕਿਸ ਮਨੋਰਥ ਨਾਲ ਵਰਤੀ ਜਾਂਦੀ ਹੈ? ਤਾਂ ਇਹ ਆੜੀ ਜਾਂ ਵਾਰੀ ਪੁੱਗਣ ਦੇ ਲਈ ਵਰਤੀ ਜਾਂਦੀਆਂ ਤੁਕਾਂ ਹਨ। ਲੁਕਣ ਮੀਚੀ ਵਿੱਚ ਬੱਚੇ ਕੀ ਕਰਦੇ ਹਨ? ਲੁਕਣ ਮੀਚੀ ਦੇ ਵਿੱਚ ਲੁਕੇ ਹੋਏ ਬੱਚਿਆਂ ਨੂੰ ਇੱਕ ਬੱਚਾ ਲੱਭਦਾ ਹੈ, ਠੀਕ ਹੈ ਜੀ, ਔਰ ਜਿਸ ਨੂੰ ਪਹਿਲਾਂ ਲੱਭ ਲੈਂਦਾ ਹੈ ਜਾਂ ਐਂਡ 'ਤੇ ਲੱਭ ਲੈਂਦਾ ਹੈ, ਉਸ ਨੂੰ ਉਸ ਦੀ ਵਾਰੀ ਆ ਜਾਂਦੀ ਹੈ ਉਸ ਤੋਂ ਬਾਅਦ। ਲੁਕਣ ਮੀਚੀ ਵਿੱਚ ਬੱਚੇ ਕੀ ਕਰਦੇ ਹਨ? ਲੁਕਣ ਮੀਚੀ ਦੇ ਵਿੱਚ ਬੱਚੇ ਲੁਕੇ ਹੋਏ ਬੱਚਿਆਂ ਨੂੰ ਇੱਕ ਬੱਚਾ ਲੱਭਦਾ ਹੈ, ਠੀਕ ਹੈ ਜੀ। ਇੱਕ ਤੋਂ ਜ਼ਿਆਦਾ ਬੱਚਿਆਂ ਦੀ ਖੇਡ ਹੈ ਇਸ ਦੇ ਵਿੱਚ। ਉਹਨਾਂ ਦੇ ਵਿੱਚੋਂ ਇੱਕ ਬੱਚਾ ਐਸਾ ਹੁੰਦਾ ਹੈ ਜਿਹੜਾ ਅੱਖ ਦੇ ਉੱਪਰ ਹੱਥ ਰੱਖ ਕੇ ਬੈਠ ਜਾਂਦਾ ਹੈ ਔਰ ਉਸ ਤੋਂ ਬਾਅਦ ਬਾਕੀ ਦੇ ਬੱਚੇ ਲੁਕ ਜਾਂਦੇ ਹਨ। ਤਾਂ ਜਿਹੜਾ ਬੱਚਾ ਇਕੱਲਾ ਰਹਿ ਜਾਂਦਾ ਹੈ, ਅੱਖਾਂ ਢੱਕ ਕੇ ਰੱਖਦਾ ਹੈ, ਉਹ ਬਾਅਦ ਦੇ ਵਿੱਚ ਉਹਨਾਂ ਲੁਕੇ ਹੋਏ ਬੱਚਿਆਂ ਨੂੰ ਲੱਭਦਾ ਹੈ। ਲੁਕਣ ਮੀਚੀ ਵਿੱਚ ਥਾਪਾ ਕੀ ਹੈ? ਬੱਚਾ ਜਿਸ ਨੂੰ ਲੱਭ ਲੈਂਦਾ ਹੈ, ਉਸ ਦੇ ਹੱਥ ਲਾਉਂਦਾ ਹੈ, ਉਸ ਨੂੰ ਥਾਪਾ ਕਿਹਾ ਜਾਂਦਾ ਹੈ। ਚਿੜੀ ਉੜ ਕਾਂ ਉੜ ਕੀ ਹੈ? ਇਹ ਬੱਚਿਆਂ ਦੀ ਲੋਕ ਖੇਡ ਹੈ। ਕਿਸੇ ਵੀ ਬੱਚੇ ਨੂੰ ਲੋਕ ਖੇਡਾਂ ਖੇਡਣ ਲਈ ਇਕੱਤਰ ਹੋਣ ਤੋਂ ਬਾਅਦ ਲੋਕ ਖੇਡ ਦਾ ਅਗਲਾ ਪੜਾਅ ਕਿਹੜਾ ਹੈ? ਤਾਂ ਇਹ ਹੈ ਪੁੱਗਣਾ। ਜਦੋਂ ਬੱਚੇ ਇਕੱਠੇ ਹੋ ਗਏ, ਉਸ ਤੋਂ ਬਾਅਦ ਉਹ ਪੁੱਗਦੇ ਹਨ ਅਤੇ ਪੁੱਗਣ ਦਾ ਜਿਹੜਾ ਮਤਲਬ ਹੁੰਦਾ ਹੈ ਕਿ ਪਹਿਲਾਂ ਕਿਸ ਦੀ ਵਾਰੀ ਆਏਗੀ, ਠੀਕ ਹੈ ਜੀ, ਅਤੇ ਵਾਰੀਆਂ ਜਿਹੜੀਆਂ ਹਨ ਉਹ ਨਿਰਧਾਰਤ ਕਰ ਲਈਆਂ ਜਾਂਦੀਆਂ ਹਨ ਪੁੱਗਣ ਦੇ ਨਾਲ। ਪੁੱਗਣਾ ਕੀ ਹੈ? ਖੇਡ ਖੇਡਣ ਦੀ ਵਾਰੀ ਮਿੱਥਣੀ। ਛੂਹਣ ਛਣੀਕਾ ਕੀ ਹੈ? ਛੂਹਣ ਛਣੀਕਾ ਕੀ ਹੈ? ਤਾਂ ਇਹ ਇੱਕ ਲੋਕ ਖੇਡ ਹੈ। ਅੱਗੇ ਦੇਖੋ, ਛੂਹਣ ਛਣੀਕਾ ਨੂੰ ਹੋਰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਛੂਹਣ ਛਣੀਕਾ ਨੂੰ ਹੋਰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਤਾਂ ਇਸ ਨੂੰ ਕਿਹਾ ਜਾਂਦਾ ਹੈ ਛੂਹਣ ਛੁਪਾਈ, ਠੀਕ ਹੈ ਜੀ, ਛੂਹਣ ਛੁਪਾਈ। ਛੂਹਣ ਛੁਪਾਈ ਲੋਕ ਖੇਡ ਵਿੱਚ ਬੱਚੇ ਕੀ ਕਰਦੇ ਹਨ? ਸਾਰੇ ਬੱਚੇ ਭੱਜਦੇ ਹਨ, ਇੱਕ ਬੱਚਾ ਉਹਨਾਂ ਦੇ ਪਿੱਛੇ ਭੱਜ ਕੇ ਉਹਨਾਂ ਨੂੰ ਛੂਹਣ ਜਾਂ ਫੜਨ ਦਾ ਯਤਨ ਕਰਦਾ ਹੈ। ਅਗਲਾ ਪ੍ਰਸ਼ਨ ਹੈ, ਰੱਸੀ ਟੱਪਾ ਕੀ ਹੈ? ਇਹ ਕੁੜੀਆਂ ਦੀ ਇੱਕ ਲੋਕ ਖੇਡ ਹੈ। ਕਿਸ ਲੋਕ ਖੇਡ ਵਿੱਚ ਕੱਪੜਿਆਂ ਦੇ ਬਣੇ ਰੱਸੇ ਨਾਲ ਕੁੱਟਿਆ ਜਾਂਦਾ ਹੈ? ਕਿਸ ਲੋਕ ਖੇਡ ਦੇ ਵਿੱਚ ਕੱਪੜੇ ਦੇ ਬਣੇ ਰੱਸੇ ਦੇ ਨਾਲ ਕੁੱਟਿਆ ਜਾਂਦਾ ਹੈ? ਤਾਂ ਇਹ ਕੁੱਟਿਆ ਜਾਂਦਾ ਹੈ ਕੋਟਲਾ ਛਪਾਕੀ ਦੇ ਨਾਲ, ਠੀਕ ਹੈ ਜੀ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਹੜੀ ਕਿ ਪੰਜਾਬੀ ਸੱਭਿਆਚਾਰ ਦੇ ਅਨਿੱਖੜਵੇਂ ਅੰਗ ਲੋਕ ਖੇਡਾਂ ਨਾਲ ਸੰਬੰਧਿਤ ਸੀ। ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਜੇਕਰ ਵੀਡੀਓ ਤੁਹਾਡੇ ਲਈ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।